ਬਹੁਤ ਬਹੁਤ ਸਵਾਗਤ ਹੈ ਸਾਰੇ ਮੇਰੇ ਸਤਿਕਾਰਯੋਗ ਪ੍ਰੈਸ ਦੇ ਵੀਰਾਂ ਦਾ। ਅੱਜ ਤੁਹਾਡੇ ਸਾਰਿਆਂ ਦੇ ਰੂਬਰੂ ਹੋਣ ਲਈ ਜਿਹੜਾ ਸਾਡਾ ਅੱਜ ਦਾ ਟੌਪਿਕ ਹੈ, ਉਹ ਆ ਜਿਹੜਾ ਰੀਸੈਂਟਲੀ ਬਜਟ ਭਾਰਤ ਸਰਕਾਰ ਨੇ ਪੇਸ਼ ਕੀਤਾ, ਉਹਦੇ ਬਾਰੇ ਤੁਹਾਡੇ ਨਾਲ ਕੁਝ ਗੱਲਾਂ, ਕੁਝ ਉਹਦੇ ਮੁੱਖ ਬਿੰਦੂ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ ਅ, ਆਦਰਨੀਏ ਸਾਡੇ ਪੰਜਾਬ ਦੇ ਮਹਾਮੰਤਰੀ ਅਨਿਲ ਸਰੀਨ ਜੀ ਤੁਹਾਡੇ ਰੂਬਰੂ ਹੋਣਗੇ। ਉਹਨਾਂ ਨਾਲ ਮੌਜੂਦ ਨੇ ਸਾਡੇ ਪੰਜਾਬ ਦੇ ਵਾਈਸ ਪ੍ਰਧਾਨ ਸਤਿਕਾਰਯੋਗ ਜਤਿੰਦਰ ਮਿੱਤਲ ਜੀ, ਸਾਡੇ ਐਮਐਸਐਮਈ ਸੈੱਲ ਦੇ ਜ਼ਿਲ੍ਹੇ ਪੰਜ- ਪੰਜਾਬ ਪ੍ਰਦੇਸ਼ ਦੇ ਕਨਵੀਨਰ ਸੁਭਾਸ਼ ਡਾਵਰ ਜੀ, ਸਾਡੇ ਲੀਗਲ ਸੈੱਲ ਦੇ ਲੁਧਿਆਣਾ ਦੇ ਕਨਵੀਨਰ ਕੇ ਜੀ ਸ਼ਰਮਾ ਜੀ ਐਡਵੋਕੇਟ ਸਾਹਿਬ ਔਰ ਪ੍ਰੈਸ ਸੈਕਟਰੀ ਡਾਕਟਰ ਸਤੀਸ਼ ਜੀ। ਮੈਂ ਬੇਨਤੀ ਕਰਦਾ ਅਨਿਲ ਸਰੀਨ ਜੀ ਨੂੰ, ਉਹ ਤੁਹਾਡੇ ਨਾਲ ਆਪਣੀ ਗੱਲਬਾਤ ਰੱਖਣਗੇ।
ਤੁਹਾਡੇ ਸਭ ਦਾ ਅੱਜ ਦੀ ਇਸ ਪ੍ਰੈਸ ਮੀਟਿੰਗ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ। ਅਸੀਂ ਸਾਰੇ ਜਾਣਦੇ ਹਾਂ ਕਿ ਇੰਡੀਆ ਜਿਹੜਾ ਹੈਗਾ ਵਾ, ਭਾਰਤ ਸਾਡਾ ਅੱਜ ਵਰਲਡ ਦੀ ਸਭ ਤੋਂ ਫਾਸਟੈਸਟ ਗਰੋਇੰਗ ਇਕਨੋਮੀ ਦੇ ਰੂਪ ਦੇ ਵਿੱਚ ਅੱਗੇ ਵਧ ਰਿਹਾ ਔਰ ਅਸੀਂ ਅੱਜ ਵਰਲਡ ਦੇ ਪੰਜਵੇਂ ਸਥਾਨ ਦੇ ਪਾਇਦਾਨ ਤੇ ਬੈਠੇ ਹਾਂ ਔਰ ਬਹੁਤ ਜਲਦ ਅਸੀਂ ਤੀਸਰੇ ਵਰਲਡ ਦੀ ਸ਼ਕਤੀ ਬਣਨ ਜਾ ਰਹੇ, ਇਕਨੋਮਿਕ ਪਾਵਰ ਬਣਨ ਜਾ ਰਹੇ ਹਾਂ। ਉਸ ਸੰਬੰਧ ਉਸ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਇੱਕ ਵਿਕਸਿਤ ਭਾਰਤ, ਜਦੋਂ ਦੀ ਦੋ ਹਜ਼ਾਰ ਚੌਦਾਂ ਦੀ ਸਾਡੀ ਸਰਕਾਰ ਆਈ ਹੈ, ਅਸੀਂ ਹਰ ਸਾਲ ਉਸ ਟਾਰਗੇਟ ਨੂੰ ਧਿਆਨ 'ਚ ਰੱਖਦੇ ਹੋਏ ਕੰਮ ਕਰਦੇ ਆ ਰਹੇ ਹਾਂ ਦੇਸ਼ ਦੇ ਚੌਮੁਖੀ ਵਿਕਾਸ ਵਾਸਤੇ। ਔਰ ਖਾਸ ਕਰਕੇ ਜਿਹੜਾ ਇਹ ਬਜਟ ਸਾਡਾ ਦੋ ਹਜ਼ਾਰ ਪੱਚੀ ਦਾ ਆਇਆ ਹੈ, ਇਹਦੇ ਵਿੱਚ ਅਸੀਂ ਵਿਸ਼ੇਸ਼ ਰੂਪ ਦੇ ਵਿੱਚ ਜਿਹੜਾ ਐਮਫੈਸਿਸ ਹੈਗਾ, ਉਹ ਹੈਗਾ ਯੁਵਾ, ਗਰੀਬ, ਕਿਸਾਨ ਤੇ ਮਹਿਲਾਵਾਂ। ਇਹ ਚਾਰ ਬੇਸਿਸ ਦੇ ਉੱਤੇ ਸਾਡਾ ਸਾਰਾ ਜਿਹੜਾ ਯੂਨੀਅਨ ਬਜਟ ਜਿਹੜਾ ਹੈਗਾ ਇਸ ਵਾਰੀ ਦਾ ਆਇਆ ਹੈਗਾ। ਔਰ ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਭਾਰਤੀ ਜਨਤਾ ਪਾਰਟੀ ਲੈਡ ਐਨਡੀਏ ਜਿਹੜਾ ਹੈਗਾ, ਉਹਦੀ ਜਿਹੜੀ ਕਮਿਟਮੈਂਟ ਹੈਗੀ ਹੈ, ਉਹ ਹੈਗੀ ਹੈ upliftment of poor, empowerment of women, uplifting of farmers and providing opportunities to the youth to become entrepreneurs. ਇਹ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਮੈਂ ਸਭ ਤੋਂ ਪਹਿਲਾਂ ਤੇ ਜਿਹੜਾ ਦੋ ਹਜ਼ਾਰ ਪੱਚੀ ਦਾ ਬਜਟ ਭੈਣ ਨਿਰਮਲਾ ਸੀਤਾਰਮਨ ਜੀ, ਕੇਂਦਰੀ ਵਿੱਤ ਮੰਤਰੀ ਜੀ ਨੇ ਰੱਖਿਆ ਔਰ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਦੇਸ਼ ਦੇ ਆਜ਼ਾਦੀ ਦੇ ਬਾਅਦ ਦਾ ਇੱਕ ਇਤਿਹਾਸਿਕ ਬਜਟ ਪੇਸ਼ ਕਰਨ ਦੇ ਉੱਤੇ ਉਹਨਾਂ ਨੂੰ ਵਧਾਈ ਦਿੰਦਾ। ਅਨਪੈਰਲਲਡ। ਅਸੀਂ ਅੱਗੇ ਦੇਖਿਆ ਹੋਵੇਗਾ ਕਿ ਸਾਡੀ ਜਿਹੜੀ ਇਨਕਮ ਟੈਕਸ ਦੀ ਸਲੈਬ ਹੈ, ਤੇ ਜਦੋਂ ਬਜਟ ਆਉਣਾ ਹੁੰਦਾ ਸੀ, ਆਪਾਂ ਸਾਰੇ ਜਾਣੇ ਦੇਖਦੇ ਸੀ ਕਿ ਯਾਰ ਪੰਜਾਹ ਹਜ਼ਾਰ ਵਧਾ ਦੇਣਗੇ ਕਿ ਲੱਖ ਵਧਾ ਦੇਣਗੇ, ਤੇ ਕਦੀ ਵੀਹ ਹਜ਼ਾਰ ਵੱਧਦੀ ਸੀ ਤੇ ਕਦੀ ਪੰਜਾਹ ਹਜ਼ਾਰ ਵੱਧਦੀ ਸੀ। ਲੇਕਿਨ ਜਦੋਂ ਦੀ ਸਾਡੀ ਸਰਕਾਰ ਆਈ ਹੈ, ਅਸੀਂ ਪਹਿਲਾਂ ਸਲੈਬ ਨੂੰ ਦੋ ਲੱਖ ਤੋਂ ਢਾਈ ਲੱਖ ਤੱਕ ਲੈ ਕੇ ਗਏ ਜ਼ੀਰੋ ਟੈਕਸੇਸ਼ਨ ਦੇ ਵਿੱਚ। ਫਿਰ ਅਸੀਂ ਉਸ ਨੂੰ ਦੋ ਹਜ਼ਾਰ ਉੱਨੀ ਚ ਪੰਜ ਲੱਖ ਤੱਕ ਲੈ ਕੇ ਗਏ, ਦੋ ਹਜ਼ਾਰ ਤੇਈ ਚ ਸੱਤ ਲੱਖ ਤੱਕ ਦਾ ਕੋਈ ਕਿਸੇ ਨੂੰ ਟੈਕਸ ਨਹੀਂ ਦੇਣਾ ਪੈਂਦਾ ਸੀਗਾ, ਔਰ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਬਾਰਾਂ ਲੱਖ ਤੱਕ ਦੀ ਇਨਕਮ ਜਿਸ ਵਿਅਕਤੀ ਦੀ ਹੈਗੀ ਹੈ, ਸਾਡੇ ਭੈਣ ਭਰਾ ਦੀ ਹੈਗੀ ਹੈ, ਉਸ ਨੂੰ ਜ਼ੀਰੋ ਟੈਕਸ ਦੇਣਾ ਪਏਗਾ। ਔਰ ਇਹ ਇੱਕ ਬਹੁਤ ਵੱਡੀ ਰਿਲੀਫ ਜਿਹੜੀ ਹੈਗੀ ਹੈ, particularly to the middle class and to all। ਇਹ ਇੱਕ ਬਹੁਤ ਵੱਡਾ ਕਦਮ ਨਰਿੰਦਰ ਮੋਦੀ ਸਰਕਾਰ ਨੇ ਚੱਕਿਆ। ਹੁਣ ਬਾਰਾਂ ਲੱਖ ਤੱਕ ਦੇ ਇਨਕਮ ਦੇ ਉੱਤੇ ਤੁਹਾਨੂੰ ਜ਼ੀਰੋ ਟੈਕਸ ਦੇਣਾ ਹੋਏਗਾ, ਔਰ ਜਿਹੜੇ ਸੈਲਰੀਡ ਕਲਾਸ ਨੇ, ਕਿਉਂਕਿ ਪਝੱਤਰ ਹਜ਼ਾਰ ਦੀ ਸਟੈਂਡਰਡ ਡਿਡਕਸ਼ਨ ਮਿਲਦੀ ਹੈ ਉਹਨਾਂ ਨੂੰ, ਤੇ ਉਹ ਬਾਰਾਂ ਲੱਖ ਪਝੱਤਰ ਹਜ਼ਾਰ ਤੱਕ ਕੋਈ ਟੈਕਸ ਨਹੀਂ ਦੇਣਾ ਹੋਏਗਾ। ਸੋ ਮੈਂ ਸਮਝਦਾ ਕਿ ਇੱਕ ਬਹੁਤ ਵੱਡਾ ਕਦਮ, ਕਿੱਥੇ ਦਸ ਹਜ਼ਾਰ, ਵੀਹ ਹਜ਼ਾਰ, ਪੰਜਾਹ ਹਜ਼ਾਰ ਦੀ ਸਲੈਬ ਵੱਧਦੀ ਸੀ ਟੈਕਸੇਸ਼ਨ ਵਾਸਤੇ, ਐਗਜ਼ੈਂਪਸ਼ਨ ਮਿਲਦੀ ਸੀ, ਸਿੱਧਾ ਪੰਜ ਲੱਖ, ਸੱਤ ਲੱਖ ਤੋਂ ਬਾਰਾਂ ਲੱਖ, ਪੰਜ ਲੱਖ ਤੱਕ ਦਾ ਸਿੱਧਾ ਜੰਪ ਜਿਹੜਾ ਹੈਗਾ, ਇਹ ਦੇਸ਼ ਦੇ ਇਤਿਹਾਸ 'ਚ ਕਦੀ ਨਹੀਂ ਹੋਇਆ। ਮੈਂ ਉਹਦੇ ਲਈ ਉਹਨਾਂ ਨੂੰ ਵਧਾਈ ਦਿੰਦਾ। ਔਰ ਇਹਦੇ ਨਾਲ ਨਾਲ ਜਿਹੜੇ ਇਨਕਮ ਦੇ ਸਲੈਬਸ ਹੈਗੀਆਂ ਨੇ, ਉਹਨੂੰ ਵੀ ਰੈਸ਼ਨਲਾਈਜ਼ ਕਰਨ ਦਾ ਕੰਮ ਕੀਤਾ ਹੈਗਾ। ਜਿਵੇਂ ਅਸੀਂ ਜਾਣਦੇ ਹਾਂ ਕਿ ਬਾਰਾਂ ਲੱਖ ਤੱਕ ਤਾਂ ਅਦਰਵਾਈਜ਼ ਜ਼ੀਰੋ ਟੈਕਸ ਹੈ, ਲੇਕਿਨ ਅਦਰਵਾਈਜ਼ ਜੋ ਟੈਕਸੇਸ਼ਨ ਸਲੈਬਸ ਹੈਗੀਆਂ ਨੇ, ਉਹਦੇ ਬਾਰੇ ਜੋ ਚਰਚਾ ਕਰਾਂਗੇ। ਮੈਂ ਤੁਹਾਨੂੰ ਇੱਕ ਚੀਜ਼ ਦੱਸਣੀ ਚਾਹਾਂਗਾ, ਜਿਹੜੇ ਬੰਦੇ ਦੀ ਇਨਕਮ ਅੱਠ ਲੱਖ ਤੱਕ ਦੀ ਹੈਗੀ ਹੈ, ਲਾ- ਇਹਦਾ ਬੈਨੀਫਿਟ ਕਿੰਨਾ ਮਿਲ ਰਿਹਾ ਸਾਨੂੰ? ਉਹਨੂੰ ਸਿੱਧਾ ਤੀਹ ਹਜ਼ਾਰ ਦਾ ਬੈਨੀਫਿਟ ਮਿਲ ਰਿਹਾ ਇਸ ਵੇਲੇ। ਜਿਹਦੀ ਨੌਂ ਲੱਖ ਚਾਲੀ ਹਜ਼ਾਰ, ਜਿਹਦੀ ਬਾਰਾਂ ਲੱਖ, ਉਹਦੀ ਅੱਸੀ ਹਜ਼ਾਰ, ਜਿਹੜੀ ਸੋਲਾਂ ਲੱਖ ਪੰਜਾਹ ਹਜ਼ਾਰ, ਸੋ ਇਹ ਇੰਨਾ ਵੱਡਾ ਜਿਹੜਾ ਇੱਕ ਗੈਪ ਜਿਹੜਾ ਹੈਗਾ, ਯਾਨੀ ਕਿ ਬਾਰਾਂ ਲੱਖ ਵਾਲੇ ਨੂੰ ਲਗਭਗ ਅੱਸੀ ਨੱਬੇ ਹਜ਼ਾਰ ਦਾ, ਇਹ ਇਨਕਲੂਡਿੰਗ ਦਾ ਨਿਊ ਰੇਟਸ ਦੀ ਗੱਲ ਕਰ ਰਹੇ ਜਿਹੜੇ ਹੁਣ ਅਸੀਂ ਐਪਲੀਕੇਬਲ ਕੀਤੇ ਨੇ। ਤੇ ਜੇ ਲਾਸਟ ਈਅਰ ਨਾਲ ਕੰਪੇਅਰ ਕਰ ਲਈਏ ਤੇ ਬਾਰਾਂ ਲੱਖ ਵਾਲੇ ਦਾ ਲਗਭਗ ਚੁਰਾਨਵੇਂ ਪਚਾਨਵੇਂ ਹਜ਼ਾਰ ਰੁਪਈਆ ਸਾਲ ਦਾ ਹਰ ਇੱਕ ਵਿਅਕਤੀ ਨੂੰ ਬਚੇਗਾ। ਸੋ ਸੁਭਾਵਿਕ ਹੈ ਕਿ ਜਦੋਂ ਇਹ ਪੈਸੇ ਬਚਣਗੇ ਤੇ ਤੁਸੀਂ ਆਪਣੇ ਪਰਿਵਾਰ ਨੂੰ ਵੀ ਖੁਸ਼ ਕਰ ਸਕੋਗੇ, ਆਪਣੇ ਬੱਚਿਆਂ ਵਾਸਤੇ ਕੁਝ ਅੱਛੇ ਕੰਮ ਕਰ ਸਕੋਗੇ। ਔਰ ਇਹਦੇ ਨਾਲ ਨਾਲ ਜਿਹੜੇ ਸੀਨੀਅਰ ਸਿਟੀਜ਼ਨਸ ਸਾਡੇ ਹੈਗੇ ਨੇ, ਉਹਨਾਂ ਦੀ ਜਿਹੜੀ ਐਫ ਡੀਜ਼ ਵਗੈਰਾ, ਨਾਰਮਲੀ ਆਪਾਂ ਦੇਖਦੇ ਹਾਂ ਕਿ ਸੀਨੀਅਰ ਸਿਟੀਜ਼ਨਸ ਦਾ ਆਪਣਾ ਜਿਹੜਾ ਮੇਨ ਸੋਰਸ ਆਫ ਉਹਨਾਂ ਦਾ ਹੈਗਾ, ਉਹ ਹੈਗਾ ਐਫ ਡੀਜ਼, ਆਪਣੀ ਸੇਵਿੰਗ ਕੀਤੀ ਹੋਈ ਉਹਦਾ ਇੰਟਰਸਟ। ਅੱਗੇ ਪੰਜਾਹ ਹਜ਼ਾਰ ਦੇ ਉੱਤੇ ਟੀ ਡੀ ਐਸ ਕੱਟਿਆ ਜਾਂਦਾ ਸੀਗਾ, ਉਸ ਸੀਮਾ ਨੂੰ ਵਧਾ ਕੇ ਇੱਕ ਲੱਖ ਕਰ ਦਿੱਤਾ ਗਿਆ। ਇਹਦੇ ਇਲਾਵਾ ਸਾਡੇ ਰੈਂਟਲ ਇਨਕਮ ਹੁੰਦੀ ਸੀਗੀ, ਅੱਗੇ ਦੋ ਲੱਖ ਚਾਲੀ ਹਜ਼ਾਰ ਦੀ ਜੇ ਕਿਸੇ ਨੂੰ ਸਾਲਾਨਾ ਇਨਕਮ ਹੈਗੀ ਹੈ ਰੈਂਟ ਦੀ ਤੇ ਉਹਦੇ ਟੀ ਡੀ ਐਸ ਕੱਟਿਆ ਜਾਂਦਾ ਸੀਗਾ, ਉਸ ਸੀਮਾ ਨੂੰ ਵਧਾ ਕੇ ਛੇ ਲੱਖ ਕਰ ਦਿੱਤਾ ਗਿਆ, ਜਿਹਦਾ ਇੱਕ ਬਹੁਤ ਵੱਡਾ ਰਿਲੀਫ ਜਿਹੜਾ ਹੈਗਾ ਵਾ ਇੱਕ ਆਮ ਆਦਮੀ ਨੂੰ ਇਹਦਾ ਬੈਨੀਫਿਟ ਮਿਲੇਗਾ। ਔਰ ਇਹਦੇ ਇਲਾਵਾ ਜਿਹੜੀ ਸੀ ਕੋਈ ਬੱਚੇ ਬਾਹਰ ਪੜ੍ਹਦੇ ਨੇ ਜਾਂ ਕਰਦੇ ਨੇ, ਸੱਤ ਲੱਖ ਤੱਕ ਦੀ ਰੈਮਿਟੈਂਸ ਦੇ ਉੱਤੇ ਟੀ ਸੀ ਐਸ ਕੱਟਿਆ ਜਾਂਦਾ ਸੀਗਾ, ਉਸ ਸੀਮਾ ਨੂੰ ਵਧਾ ਕੇ ਅਸੀਂ ਦਸ ਲੱਖ ਕੀਤਾ। ਔਰ ਇਹਦੇ ਨਾਲ ਨਾਲ ਜੇ ਕਿਸੇ ਦੀ ਰਿਟਰਨਾਂ ਰਹਿ ਗਈਆਂ ਸੀਗੀਆਂ ਤੇ ਉਹ ਅੱਗੇ ਦੋ ਸਾਲ ਦਾ ਸੀ ਅਪਡੇਟਡ ਰਿਟਰਨਸ ਦਾ ਸੀਗਾ, ਉਹ ਚਾਰ ਚਾਰ ਸਾਲ ਦਾ ਕਰ ਦਿੱਤਾ, ਜਿਹਦਾ ਜੇ ਕਿਸੇ ਵੇਲੇ ਕੋਈ ਰਿਟਰਨ ਰਹਿ ਗਈ ਹੈ ਤਾਂ ਉਸ ਨੂੰ ਅਪਡੇਟ ਕਰਕੇ ਚਾਰ ਸਾਲ ਤੱਕ ਦੀ ਰਿਟਰਨ ਉਹ ਭਰ ਸਕਦਾ ਵਾ। ਔਰ ਜਿਹੜੇ ਨੈਸ਼ਨਲ ਸੇਵਿੰਗਸ ਸਕੀਮ ਦੇ ਵਿੱਚ ਜਿਹੜਾ ਟੀ ਡੀ ਐਸ ਕਟੀਜਦਾ ਸੀਗਾ, ਹੁਣ ਅੱਗੇ ਤੋਂ ਉਹ ਵੀ ਨਹੀਂ ਕੱਟਿਆ ਜਾਏਗਾ। ਨੈਸ਼ਨਲ ਪੈਨਸ਼ਨ ਪਾਲਿਸੀ ਦੇ ਉੱਤੇ ਬਹੁਤ ਵੱਡਾ ਰਿਲੀਫ ਦਿੱਤਾ ਗਿਆ। ਔਰ ਇਹਦੇ ਨਾਲ ਨਾਲ ਇਹ ਸੀਗਾ ਸਾਡਾ ਸੈਲਰੀਡ ਕਲਾਸ ਦੇ ਵਾਸਤੇ ਅਸੀਂ ਜੋ ਕੁਝ ਕੀਤਾ ਹੈਗਾ। ਔਰ ਮੈਂ ਸਮਝਦਾ ਕਿ ਇਹਦੇ ਨਾਲ ਹਿੰਦੁਸਤਾਨ ਦੀ ਆਮ ਜਨਤਾ ਨੂੰ ਜਿਹੜਾ ਹੈਗਾ ਵਾ ਇੱਕ ਬਹੁਤ ਵੱਡਾ ਬੈਨੀਫਿਟ ਸਾਡੀ ਸਰਕਾਰ ਨੇ ਦਿੱਤਾ ਹੈ। ਫਿਰ ਆਂਦਾ ਖੇਤੀ ਦਾ ਖੇਤਰ। ਤੁਸੀਂ ਸਾਰੇ ਜਾਣਦੇ ਹੋ ਕਿ ਅਸੀਂ ਜਦੋਂ ਦੀ ਸਾਡੀ ਸਰਕਾਰ ਬਣੀ ਹੈ, ਦੋ ਹਜ਼ਾਰ ਚੌਦਾਂ ਚ ਖੇਤੀ ਦਾ ਬਜਟ ਸਿਰਫ ਪੱਚੀ ਹਜ਼ਾਰ ਕਰੋੜ ਸੀਗਾ, ਔਰ ਜਦੋਂ ਦੀ ਸਾਡੀ ਸਰਕਾਰ ਬਣੀ ਹੈ ਉਹਦੇ ਬਾਅਦ ਲਗਾਤਾਰ ਇਨਕਰੀਜ਼ ਹੁੰਦੇ ਹੋਏ ਅੱਜ ਡੇਢ ਲੱਖ ਕਰੋੜ ਰੁਪਏ ਤੋਂ ਉੱਪਰ ਦਾ ਕੇਂਦਰੀ ਬਜਟ ਜਿਹੜਾ ਹੈਗਾ ਐਗਰੀਕਲਚਰ ਦਾ। ਕਿੱਥੇ ਪੱਚੀ ਹਜ਼ਾਰ, ਗਿਆਰਾਂ ਸਾਲਾਂ 'ਚ ਡੇਢ ਲੱਖ ਕਰੋੜ ਰੁਪਈਆ। ਇਹ ਸਾਡਾ ਦਰਸਾਉਂਦਾ ਹੈ ਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੀ, ਨਰਿੰਦਰ ਮੋਦੀ ਸਰਕਾਰ ਦੀ ਕਮਿਟਮੈਂਟ ਟੁਵਰਡਸ ਦਾ ਫਾਰਮਰਸ, ਕਿਸਾਨਾਂ ਵਾਸਤੇ ਜੋ ਕਮਿਟਮੈਂਟ ਹੈਗੀ ਹੈ ਕਿ ਅਸੀਂ ਕਿਸਾਨ ਦਾ ਫਸਲ ਦਾ ਵਾਜਬ ਮੁੱਲ ਮਿਲੇ, ਉਸ ਨੂੰ ਸਹੀ ਬੀ ਮਿਲਣ, ਸਮੇਂ ਸਿਰ ਯੂਰੀਆ ਮਿਲੇ, ਔਰ ਉਹਦੀ ਫਸਲ ਦਾ ਵਾਜਬ ਮੁੱਲ ਮਿਲੇ। ਭਾਰਤੀ ਜਨਤਾ ਪਾਰਟੀ ਇਹਦੇ ਵਾਸਤੇ ਸੰਕਲਪਿਤ ਕੀਤਾ ਹੋਇਆ ਔਰ ਉਸ ਨੂੰ ਅਸੀਂ ਇੰਪਲੀਮੈਂਟ ਕਰਨ ਵਾਸਤੇ ਸਾਰਾ ਕੁਝ ਕਰਦੇ ਹੈਗੇ ਹਾਂ। ਔਰ ਹੁਣ ਇਸ ਵਾਰੀ ਇੱਕ ਜਿਹੜੀ ਹੈਗੀ ਆ ਪ੍ਰਧਾਨ ਮੰਤਰੀ ਧਨ ਧਾਨਯ ਕ੍ਰਿਸ਼ੀ ਯੋਜਨਾ ਲਿਆਂਦੀ ਗਈ ਹੈ। ਇਹਦੇ ਜਿਹੜਾ ਬੈਨੀਫਿਟ ਹੈਗਾ, ਸੌ ਡਿਸਟ੍ਰਿਕਟਸ ਅਸੀਂ ਐਸੇ ਆਇਡੈਂਟੀਫਾਈ ਕੀਤੇ ਨੇ ਜਿਹੜੇ ਲੋ ਯੀਲਡ ਹੁੰਦੇ ਨੇ ਜਾਂ ਲੋ ਪ੍ਰੋਡਕਟਿਵਿਟੀ ਹੁੰਦੇ ਨੇ ਜਾਂ ਉਹ ਹੁੰਦੇ ਨੇ। ਇਹ ਲਗਭਗ ਸੌ ਡਿਸਟ੍ਰਿਕਟ, ਇੱਕ ਪੁਆਇੰਟ ਸੱਤ ਕਰੋੜ ਕਿਸਾਨਾਂ ਨੂੰ ਇਸ ਸਕੀਮ ਦੇ ਤਹਿਤ ਲਾਭ ਮਿਲਣ ਵਾਲਾ ਹੈ। ਔਰ ਇਹਦੇ ਨਾਲ ਨਾਲ ਦਾਲਾਂ, ਵਿਸ਼ੇਸ਼ ਕਰਕੇ ਤੁਰ ਹੋ ਗਈ, ਉੜਦ ਹੋ ਗਈ, ਮਸੂਰ ਹੋ ਗਈ, ਇਹ ਦਾਲਾਂ ਦੀ ਪ੍ਰੋਡਕਟਿਵਿਟੀ ਵਧਾਉਣ ਵਾਸਤੇ ਜ਼ਿਆਦਾ ਏਰੀਆ 'ਚ ਇਹ ਦਾਲਾਂ ਬੀਜੀਆਂ ਜਾਣ ਔਰ ਜਿਹੜੇ ਕਿਸਾਨ ਇਹ ਦਾਲਾਂ ਬੀਜਣ ਉਹਨਾਂ ਨੂੰ ਉਹਦਾ ਵਾਜਬ ਮੁੱਲ ਮਿਲੇ। ਸਰਕਾਰ ਨੇ ਇਹ ਤੈਅ ਕੀਤਾ ਹੈ ਕਿ ਅਸੀਂ ਦਾਲਾਂ ਦੀ ਜਿਹੜੀ ਉਤਪਾਦਨ ਨੂੰ ਵਧਾਵਾਂਗੇ ਔਰ ਉਚਿਤ ਮੁੱਲ ਤੇ ਉਹਦੀ ਖਰੀਦ ਹੋਵੇ, ਇਸ ਚੀਜ਼ ਨੂੰ ਇਨਸ਼ੋਰ ਕਰਾਂਗੇ। ਔਰ ਮੈਂ ਸਮਝਦਾ ਕਿ ਇਹ ਇੱਕ ਕਿਸਾਨਾਂ ਵਾਸਤੇ ਇੱਕ ਬਹੁਤ ਵੱਡਾ ਕਦਮ ਜਿਹੜਾ ਹੈਗਾ, ਪਾਰਟਿਕੂਲਰਲੀ ਦਾਲ ਖੇਤਰ ਦੇ ਵਾਸਤੇ ਜਿਹੜੇ ਉਗਾਉਂਦੇ ਨੇ, ਇੱਕ ਬਹੁਤ ਵੱਡਾ ਕਦਮ ਸਾਡੀ ਸਰਕਾਰ ਨੇ ਚੱਕਿਆ। ਮੈਂ ਉਹਦੇ ਲਈ ਪ੍ਰਧਾਨ ਮੰਤਰੀ ਜੀ ਨੂੰ ਵਧਾਈ ਦਿੰਦਾ। ਔਰ ਇਹਦੇ ਨਾਲ ਨਾਲ ਕਿਸਾਨ ਕ੍ਰੈਡਿਟ ਕਾਰਡ, ਅਸੀਂ ਸਾਰੇ ਜਾਣਦੇ ਹਾਂ ਕਿ ਲਗਭਗ ਸੱਤ ਪੁਆਇੰਟ ਸੱਤ ਕਰੋੜ ਕਿਸਾਨਾਂ ਇਹਦੇ ਲਾਭ ਉਠਾਉਂਦੇ ਨੇ ਔਰ ਇਹਦੀ ਪਹਿਲਾਂ ਤਿੰਨ ਲੱਖ ਤੱਕ ਦੀ ਲਿਮਿਟ ਸੀਗੀ, ਜਿਸ ਨੂੰ ਅਸੀਂ ਵਧਾ ਕੇ ਪੰਜ ਲੱਖ ਕੀਤਾ। ਮੈਂ ਦੱਸਣਾ ਚਾਹਾਂਗਾ, ਕਿਸਾਨ ਕ੍ਰੈਡਿਟ ਕਾਰਡ ਜਿਹੜਾ ਹੈਗਾ ਉਹ ਇਸ ਲਈ ਹੈਗਾ ਕਿ ਤੁਸੀਂ ਫਸਲ ਬੀਜਣੀ ਹੈ। ਕਿਸਾਨ ਅੱਗੇ ਆੜ੍ਹਤੀਏ ਕੋਲੋਂ ਜਾਂ ਹੋਰ ਪ੍ਰਾਈਵੇਟ ਮਨੀ ਲੈਂਡਰਸ ਕੋਲੋਂ ਪੈਸੇ ਚੱਕਦੇ ਸੀ ਹਾਈ ਇੰਟਰਸਟ ਦੇ ਉੱਤੇ। ਹੁਣ ਕੀ ਹੋ ਗਿਆ ਕਿ ਤੁਹਾਡੇ ਕੋਲ ਕਾਰਡ ਹੈਗਾ, ਜਿਵੇਂ ਆਪਣੇ ਕੋਲ ਏਟੀਐਮ ਕਾਰਡ ਹੁੰਦੇ ਨੇ, ਆਪਾਂ ਜਾਣਦੇ ਆਪਣਾ ਜਿੰਨੀ ਲੋੜ ਹੈ ਓਨਾ ਕਢਾਇਆ ਤੇ ਕਰ ਲਿਆ। ਸੋ ਇਸ ਕਰਕੇ ਇਹ ਅੱਗੇ ਤਿੰਨ ਲੱਖ ਦੀ ਸੀ, ਹੁਣ ਪੰਜ ਲੱਖ ਦੀ ਲਿਮਿਟ ਕਰਤੀ ਕਿ ਕਿਸਾਨ ਆਪਣੀ ਫਸਲ ਬੀਜਣ ਵੇਲੇ ਜਾਂ ਖਾਦ ਲੈਣ ਵੇਲੇ ਉਹਨੂੰ ਕਿਤੋਂ ਹੋਰ ਲੋਨ ਨਾ ਲੈਣਾ ਪਵੇ, ਸਸਤੇ ਦਰ ਦੇ ਉੱਤੇ ਆਪਣੇ ਕ੍ਰੈਡਿਟ ਕਾਰਡ ਤੇ ਜਾ ਕੇ ਕਢਾਵੇ, ਜਦੋਂ ਪੈਸੇ ਆਏ ਉਦੋਂ ਪੈਸੇ ਵਾਪਸ ਕਰ ਦੇਵੇ। ਸੋ ਇਹ ਲਿਮਿਟ ਜਿਹੜੀ ਹੈਗੀ ਹੈ ਸਾਡੀ ਤਿੰਨ ਲੱਖ ਤੋਂ ਵਧਾ ਕੇ ਪੰਜ ਲੱਖ ਕਰ ਦਿੱਤੀ ਗਈ। ਇਹਦੇ ਇਲਾਵਾ ਅਸੀਂ ਦੇਖ ਰਹੇ ਹਾਂ ਕਿ ਯੂਰੀਆ ਦੀ ਬੜੀ ਪ੍ਰੋਬਲਮ ਆਉਂਦੀ ਹੈ। ਜਦੋਂ ਪਿਛਲੀ ਸਰਕਾਰ ਸੀਗੀ ਉਦੋਂ ਯੂਰੀਆ ਦੇ ਅਸੀਂ ਸਾਰੇ ਦੇਖਦੇ ਹਾਂ ਕਿ ਸੜਕਾਂ ਤੇ ਕਿਵੇਂ ਲਾਠੀ ਚਾਰਜ ਹੁੰਦਾ ਸੀਗਾ ਔਰ ਕਿਸਾਨ ਰਾਤ ਰਾਤ ਦੋ ਦੋ ਦਿਨ, ਚਾਰ ਚਾਰ ਦਿਨ ਯੂਰੀਆ ਦੀਆਂ ਬੋਰੀਆਂ ਲੈਣ ਵਾਸਤੇ ਸੜਕਾਂ ਤੇ ਬੈਠੇ ਰਹਿੰਦੇ ਸੀਗੇ। ਲੇਕਿਨ ਜਦੋਂ ਸਾਡੀ ਸਰਕਾਰ ਆਈ ਉਹਦੇ ਬਾਅਦ ਇਸ ਸਮੱਸਿਆ ਨੂੰ ਅਸੀਂ ਟੋਟਲੀ ਖਤਮ ਕਰ ਦਿੱਤਾ। ਲੇਕਿਨ ਸਮੇਂ ਦੇ ਮੁਤਾਬਕ ਹੋਰ ਜ਼ਰੂਰਤ ਹੈਗੀ ਹੈ। ਇਹਦੇ ਵਾਸਤੇ ਬਾਰਾਂ ਪੁਆਇੰਟ ਸੱਤ ਲੱਖ ਮੀਟ੍ਰਿਕ ਟਨ ਦਾ ਯੂਰੀਆ ਦਾ ਨਵਾਂ ਪਲਾਂਟ ਅਸਾਮ ਦੇ ਵਿੱਚ ਲਗਾਉਣ ਦਾ ਨਿਰਣੈ ਕੀਤਾ ਗਿਆ, ਜਿਹਦੀ ਪ੍ਰੋਡਕਟਿਵਿਟੀ ਜਿਹੜੀ ਹੈਗੀ ਹੈ ਬਾਰਾਂ ਪੁਆਇੰਟ ਸੱਤ ਲੱਖ ਮੀਟ੍ਰਿਕ ਟਨ ਹੋਏਗੀ।
ਔਰ ਇਹਦੇ ਨਾਲ ਨਾਲ National Mission on High Yield Seeds, ਐਸੇ ਸੀਡ ਬੀਜ ਕਿਸਾਨਾਂ ਨੂੰ ਉਪਲਬਧ ਕਰਾਏ ਜਾਣ ਜਿਹਨਾਂ ਦੀ ਯੀਲਡ ਵੱਧ ਹੋਵੇ। ਇਹਦੇ ਵਾਸਤੇ ਵੀ ਸਾਡੀ ਕੇਂਦਰ ਸਰਕਾਰ ਨੇ ਇਸ ਬਜਟ ਵਿੱਚ ਪ੍ਰੋਵੀਜ਼ਨਸ ਕੀਤੀਆਂ ਨੇ ਔਰ ਇਹਦੇ ਵਾਸਤੇ ਕੰਮ ਕਰਾਂਗੇ। ਔਰ ਕਾਟਨ ਗਰੋਇੰਗ, ਕਪਾਹ ਸਾਡੇ ਪੰਜਾਬ 'ਚ ਵੀ ਹੁੰਦੀ ਹੈ, ਉਹਦੇ ਵਾਸਤੇ ਵੀ ਲੱਖਾਂ ਕਿਸਾਨਾਂ ਜਿਹੜੇ ਕਿਸਾਨ ਨੇ ਜਿਹੜੇ ਕਪਾਹ ਉਗਾਉਂਦੇ ਨੇ, ਉਹਨਾਂ ਵਾਸਤੇ ਵੀ ਵਿਸ਼ੇਸ਼ ਜਿਹੜਾ ਹੈਗਾ ਇਸ ਬਜਟ ਦੇ ਵਿੱਚ ਪ੍ਰਾਵਧਾਨ ਕੀਤਾ ਗਿਆ। ਹੁਣ ਅੱਜ ਦੀ ਨੌਜਵਾਨਾਂ ਦੀ ਗੱਲ, ਇੱਕ ਬਹੁਤ ਵੱਡਾ ਕਦਮ ਜਿਹੜਾ ਹੈਗਾ ਵਾ, ਅਸੀਂ ਸਾਰੇ ਦੇਖਦੇ ਹਾਂ ਕਿ ਇਹ ਡਿਲੀਵਰੀ ਬॉयਜ਼ ਚਾਹੇ ਜ਼ੋਮੈਟੋ ਦੇ ਜਾਂ ਐਮਾਜ਼ਨ ਜਾਂ ਹੋਰ ਜਿਹੜੇ ਵੀ ਚੱਲਦੇ ਨੇ, ਇਹਨਾਂ ਵਾਸਤੇ, ਇਹਨਾਂ ਦੇ ਸੋਸ਼ੋ ਇਕਨੋਮਿਕ ਅਪਲਿਫਟਮੈਂਟ ਵਾਸਤੇ ਇਹਨਾਂ ਨੂੰ ਆਇਡੈਂਟੀ ਕਾਰਡ ਇਸ਼ੂ ਕੀਤੇ ਜਾਣਗੇ ਔਰ ਉਹ ਈ ਸ਼ਰਮ ਦੇ ਉੱਤੇ ਉਹ ਰਜਿਸਟਰ ਹੋ ਸਕਣਗੇ। ਰਜਿਸਟਰ ਹੋ ਗਏ, ਹੁਣ ਇਹਨਾਂ ਨੂੰ ਕੀ ਬੈਨੀਫਿਟ ਮਿਲਣਾ? ਇਹ ਆਯੁਸ਼ਮਾਨ ਯੋਜਨਾ ਦੇ ਤਹਿਤ ਇਹਨਾਂ ਨੂੰ ਪੰਜ ਲੱਖ ਤੱਕ ਦਾ ਹੈਲਥ ਦੀ ਇੰਸ਼ੋਰੈਂਸ ਵੀ ਨਾਲ ਮਿਲਣੀ ਸ਼ੁਰੂ ਹੋ ਜਾਏਗੀ। ਪਲੱਸ ਜਿਹੜੇ ਹੋਰ ਬੈਨੀਫਿਟਸ ਈ ਸ਼ਰਮ ਰਜਿਸਟਰਡ ਵੈਂਡਰਸ ਨੂੰ ਜਾਂ ਹੋਰਾਂ ਲੋਕਾਂ ਨੂੰ ਮਿਲਦੇ ਨੇ, ਉਹ ਸਾਰੇ ਬੈਨੀਫਿਟਸ ਇਹਨਾਂ ਨੂੰ ਮਿਲ ਜਾ ਮਿਲਣ ਲੱਗ ਪੈਣਗੇ, ਕਿਉਂਕਿ ਇਹ ਟੋਟਲੀ ਅਨਆਰਗੇਨਾਈਜ਼ਡ ਸੈਕਟਰ ਹੈਗਾ, ਇਹਨਾਂ ਦਾ ਕੋਈ ਵਾਲੀ ਵਾਰਸ ਨਹੀਂਗਾ। ਔਰ ਇਹ ਲਗਭਗ ਇੱਕ ਕਰੋੜ ਤੋਂ ਵੱਧ ਜਿਹੜੇ ਹੈਗੇ ਨੇ ਸਾਡੇ ਨੌਜਵਾਨ ਭੈਣ ਭਰਾ ਹੈਗੇ ਨੇ ਜਿਹੜੇ ਕਿ ਡਿਲੀਵਰੀ ਦਾ ਕੰਮ ਕਰਦੇ ਨੇ, ਇਹ ਉਹਨਾਂ ਵਾਸਤੇ ਇੱਕ ਸਕੀਮ ਸਾਡੀ ਸਰਕਾਰ ਨੇ ਲਿਆਂਦੀ ਹੈ। ਉਸ ਦੇ ਬਾਅਦ ਇੰਡਸਟਰੀ, ਐਮਐਸਐਮਈ ਸਾਡੀ ਰੀੜ੍ਹ ਦੀ ਹੱਡੀ ਹੈ ਇੰਡਸਟਰੀ ਦੀ ਦੇਸ਼ ਦੀ। ਉਹਦੇ ਵਾਸਤੇ ਜਿਹੜੀਆਂ ਕ੍ਰੈਡਿਟ ਗਰੰਟੀ ਕਵਰ ਸੀਗਾ, ਅਸੀਂ ਪੰਜ ਕਰੋੜ ਤੋਂ ਵਧਾ ਕੇ ਦਸ ਕਰੋੜ ਕਰ ਦਿੱਤਾ। ਔਰ ਜਿਹੜੇ ਸਟਾਰਟਅਪਸ ਲਗਾਉਂਦੇ, ਜਿਹੜੀ ਦਸ ਕਰੋੜ ਤੱਕ ਦਾ ਉਹਨਾਂ ਨੂੰ ਕ੍ਰੈਡਿਟ ਲਿਮਿਟਸ ਹੁੰਦੀਆਂ ਸੀਗੀਆਂ, ਗਰੰਟੀ ਫੀ ਹੁੰਦੀ ਸੀਗੀ, ਉਸ ਨੂੰ ਅਸੀਂ ਵੀਹ ਕਰੋੜ ਕਰ ਦਿੱਤਾ। ਇਹਦੇ ਨਾਲ ਨਾਲ ਜਿਹੜੇ ਟਰਮ ਲੋਨ ਨੇ ਐਮਐਸਐਮਈ ਦੇ, ਉਹਨੂੰ ਅਸੀਂ ਵੀਹ ਕਰੋੜ ਤੱਕ ਦਾ ਕਰ ਦਿੱਤਾ, ਜਿਹਦੇ ਨਾਲ ਐਮਐਸਐਮਈ ਇੰਡਸਟਰੀ ਨੂੰ ਗਰੋ ਕਰਨ ਦਾ ਇੱਕ ਬਹੁਤ ਵੱਡਾ ਮੌਕਾ ਇਹਦੇ ਨਾਲ ਮਿਲਣ ਵਾਲਾ ਔਰ ਇਹਦਾ ਬਹੁਤ ਵੱਡਾ ਲਾਭ ਉਹਨਾਂ ਨੂੰ ਮਿਲਣ ਵਾਲਾ ਹੈ।
ਔਰ ਇਹਨਾਂ ਦੀ ਜਿਹੜੀਆਂ ਇਨਵੈਸਟਮੈਂਟ ਔਰ ਟਰਨਓਵਰ ਲਿਮਿਟ ਸੀਗੀਆਂ ਐਮਐਸਐਮਈਜ਼ ਔਰ ਸਮਾਲ ਇੰਡਸਟਰੀਜ਼ ਔਰ ਮਾਈਕਰੋ ਸਮਾਲ ਇੰਡਸਟਰੀਜ਼, ਉਹਨਾਂ ਨੂੰ ਵੀ ਅਸੀਂ ਵਧਾਉਣ ਦਾ ਕੰਮ ਕੀਤਾ ਹੈ। ਮਾਈਕਰੋ ਐਂਟਰਪ੍ਰਾਈਸਿਸ ਜਿਹੜੇ ਜਿਹਦੀ ਅੱਜ ਲਿਮਿਟ, ਇਨਵੈਸਟਮੈਂਟ ਦੀ ਲਿਮਿਟ ਇੱਕ ਕਰੋੜ ਸੀਗੀ, ਉਸ ਨੂੰ ਢਾਈ ਕਰੋੜ ਕੀਤਾ। ਸਮਾਲ ਐਂਟਰਪ੍ਰਾਈਸਿਸ ਦਾ ਦਸ ਕਰੋੜ ਤੋਂ ਪੱਚੀ ਕਰੋੜ ਕੀਤਾ। ਮੀਡੀਅਮ ਐਂਟਰਪ੍ਰਾਈਸਿਸ ਦਾ ਪੰਜਾਹ ਤੋਂ ਇੱਕ ਸੌ ਪੱਚੀ ਕਰੋੜ ਕੀਤਾ। ਇਹਦੇ ਨਾਲ ਨਾਲ ਜਿਹੜੀ ਉਹਨਾਂ ਟਰਨਓਵਰ ਦਾ ਸੀਗਾ, ਉਹ ਪੰਜ ਕਰੋੜ ਤੋਂ ਵਧਾ ਕੇ ਦਸ ਕਰੋੜ ਕੀਤੀ ਗਈ, ਪੰਜਾਹ ਕਰੋੜ ਤੋਂ ਸੌ ਕਰੋੜ ਕੀਤੀ ਗਈ ਔਰ ਢਾਈ ਸੌ ਕਰੋੜ ਤੋਂ ਪੰਜ ਸੌ ਕਰੋੜ ਕੀਤੀ ਗਈ ਮੀਡੀਅਮ ਵਾਸਤੇ। ਸੋ ਇਹਦੇ ਨਾਲ ਜਿਹੜਾ ਹੈਗਾ ਵੈ, ਹੋਰ ਜ਼ਿਆਦਾ ਯੂਨਿਟ ਜਿਹੜੇ ਹੈਗੇ ਮਾਈਕਰੋ ਐਮਐਸਐਮਈ ਦੇ ਜਿਹੜੀ ਸਕੀਮਸ ਹੈਗੀਆਂ ਨੇ, ਉਹਦਾ ਲਾਭ ਲੈ ਸਕਣਗੇ। ਔਰ ਅਸੀਂ ਸਾਰੇ ਜਾਣਦੇ ਹਾਂ ਕਿ ਐਮਐਸਐਮਈ ਨੂੰ ਅਨੇਕ ਸਕੀਮਾਂ ਦੇ ਤਹਿਤ ਬੈਨੀਫਿਟਸ ਦਿੱਤੇ ਜਾਂਦੇ ਨੇ, ਕੰਸੈਸ਼ਨਸ ਮਿਲਦੀਆਂ ਨੇ, ਲੋਨ ਵੇਲੇ ਆਸਾਨ ਕਿਸ਼ਤਾਂ ਤੇ ਲੋਨ ਮਿਲਦਾ। ਉਹ ਸਾਰੀਆਂ ਚੀਜ਼ਾਂ ਦਾ ਲਾਭ ਜਿਹੜਾ ਹੈਗਾ ਹੁਣ ਇੱਕ ਹੋਰ ਵੱਡੇ ਸੈਕਸ਼ਨ ਨੂੰ ਨਾਲ ਇਹਦੇ 'ਚ ਮਿਲੇਗਾ। ਜਿਵੇਂ ਮੈਂ ਇਨਕਮ ਟੈਕਸ ਦੀ ਗੱਲ ਕੀਤੀ ਸੀ, ਅਸੀਂ ਇਨਕਮ ਟੈਕਸ ਦਾ ਤੁਹਾਨੂੰ ਦੱਸਿਆ ਹੈਗਾ ਕਿ ਅਸੀਂ ਇੱਕ ਹੋਰ ਜਿਹੜਾ ਹੈਗਾ ਵਾ ਲਿਆਉਣ ਵਾਲੇ ਹਾਂ। ਉਹਦੇ ਨਾਲ ਨਾਲ ਜਿਹੜਾ ਹੈਗਾ ਵਾ ਨਵਾਂ ਇਨਕਮ ਟੈਕਸ ਅੱਜ ਪੇਸ਼ ਹੋ ਰਿਹਾ ਲਾਅ, ਜਿਹੜਾ ਕਿ ਹੋਰ ਸਿੰਪਲੀਫਾਈਡ ਹੋਏਗਾ। ਇਸ ਦੇ ਬਾਅਦ ਜਿੱਥੇ ਕੈਂਸਰ ਦੀ ਮੈਡੀਕਲ ਸਾਈਡਸ ਤੇ ਆਪਾਂ ਆ ਜਾਈਏ, ਕੈਂਸਰ ਦੀ ਦਵਾਈਆਂ ਅੱਜ ਕੱਲ੍ਹ ਇਹ ਬਹੁਤ ਵੱਡੀ ਇੱਕ ਨਾਮੁਰਾਦ ਬਿਮਾਰੀ, ਬੜੀ ਕੋਸਟਲੀ ਪੈਂਦੀਆਂ ਸੀਗੀਆਂ। ਇਹ ਸਸਤੇ ਦਰਾਂ ਤੇ ਮਿਲਣ, ਇਹਦੇ ਵਾਸਤੇ ਸਾਡੀ ਸਰਕਾਰ ਨੇ ਇੱਕ ਬਹੁਤ ਵੱਡਾ ਰਿਲੀਫ ਦਿੱਤਾ ਹੈ। ਔਰ ਲਾਈਫ ਸੇਵਿੰਗ ਡਰੱਗਸ ਤੇ ਛੱਤੀ ਲਾਈਫ ਸੇਵਿੰਗ ਡਰੱਗਸ ਐਸੀਆਂ ਨੇ ਜਿਨ੍ਹਾਂ ਤੋਂ ਐਕਸਪੋਰਟ ਡਿਊਟੀ ਨੂੰ, ਇੰਪੋਰਟ ਡਿਊਟੀ ਨੂੰ ਘਟਾਇਆ ਗਿਆ, ਯਾਨੀ ਕਿ ਫੁੱਲੀ ਐਗਜ਼ੈਂਪਟ ਕੀਤਾ ਗਿਆ ਇੰਪੋਰਟ ਡਿਊਟੀ ਤੋਂ। ਔਰ ਐਮਐਸਐਮਈ ਦੀ ਮੈਂ ਜਿਵੇਂ ਗੱਲ ਕਰ ਰਿਹਾ ਸੀ, ਕ੍ਰੈਡਿਟ ਕਾਰਡ ਜਿਹੜਾ ਪੰਜ ਲੱਖ ਦਸ ਲੱਖ ਹੋ ਗਿਆ ਜੀ। ਔਰ ਇਹਦੇ ਨਾਲ ਜਿਹੜੇ ਸਾਡੀਆਂ ਭੈਣਾਂ ਨੇ, ਪਾਰਟਿਕੂਲਰਲੀ ਸ਼ਡਿਊਲ ਕਾਸਟ, ਸ਼ਡਿਊਲ ਟ੍ਰਾਈਬਸ ਦੀਆਂ, ਜਿਹੜੇ ਫਸਟ ਟਾਈਮ ਐਂਟਰਪ੍ਰੈਨਿਓਰ, ਪੰਜ ਲੱਖ ਭੈਣਾਂ ਨੂੰ ਉਹਦੇ ਨੂੰ ਲਾਭ ਦੇਣ ਵਾਸਤੇ ਉਹਨਾਂ ਨੂੰ ਦੋ ਕਰੋੜ ਤੱਕ ਦਾ ਲੋਨ ਜਿਹੜਾ ਹੈਗਾ ਵਾ ਉਹ ਘੱਟ ਵਿਆਜ ਦੇ ਉੱਤੇ ਮਿਲੇਗਾ। ਇਹਦੇ ਨਾਲ ਨਾਲ ਜੋ ਮੈਂ ਹੈਲਥ ਦੀ ਗੱਲ ਕਰ ਰਿਹਾ ਸੀਗਾ, ਅਸੀਂ ਲਗਭਗ ਜਦੋਂ ਅਸੀਂ ਸ਼ੁਰੂ ਕੀਤੇ ਸੀਗੇ, ਅਸੀਂ ਹੁਣ ਤੱਕ ਦਸ ਹਜ਼ਾਰ ਐਡੀਸ਼ਨਲ ਸੀਟਾਂ ਜਿਹੜੀਆਂ ਮੈਡੀਕਲ ਹਸਪੀਟਲਸ ਦੇ ਵਿੱਚ ਪਹਿਲਾਂ ਅਸੀਂ ਪਝੱਤਰ ਹਜ਼ਾਰ ਸੀਟਾਂ ਜਿਹੜੀਆਂ ਹੈਗੀਆਂ ਪੰਜ ਸਾਲ 'ਚ ਅਸੀਂ ਵਧਾਵਾਂਗੇ ਔਰ ਲਗਭਗ ਇੱਕ ਲੱਖ ਤੋਂ ਉੱਤੇ under graduate and post graduate medical seats ਜਿਹੜੀਆਂ ਹੈਗੀਆਂ ਨੇ, ਪਿਛਲੇ ਦਸ ਸਾਲਾਂ 'ਚ ਅਸੀਂ ਵਧਾਈਆਂ ਨੇ। ਔਰ ਇਸ ਸਾਲ ਅਸੀਂ ਦਸ ਸਾਲ ਐਡੀਸ਼ਨਲ ਸੀਟਸ ਜਿਹੜੀਆਂ ਹੈਗੀਆਂ ਨੇ, ਦਸ ਹਜ਼ਾਰ additional seats medical colleges and hospitals ਦੇ ਵਿੱਚ ਅਸੀਂ ਕ੍ਰੀਏਟ ਕਰਨ ਵਾਲੇ ਹਾਂ, ਤਾਂ ਕਿ ਪਰ ਪਰਸਨ ਜਿਹੜਾ ਇੱਕ ਡਾਕਟਰ ਦੀ ਅਵੇਲੇਬਿਲਟੀ ਹੈਗੀ ਹੈ, ਉਸ ਨੂੰ ਵਧਾਇਆ ਜਾ ਸਕੇ। ਔਰ ਇਹਦੇ ਵਾਸਤੇ ਵਿਸ਼ੇਸ਼ ਉਪਰਾਲੇ ਕੀਤੇ ਜਾ ਰਹੇ ਨੇ। ਔਰ ਡੇ ਕੇਅਰ ਕੈਂਸਰ ਸੈਂਟਰਸ ਜਿਹੜੇ ਹੈਗੇ ਨੇ, ਆਲ ਡਿਸਟ੍ਰਿਕਟਸ ਹਸਪੀਟਲਸ ਦੇ ਵਿੱਚ ਅਗਲੇ ਤਿੰਨ ਸਾਲ 'ਚ ਹੋ ਜਾਣਗੇ ਔਰ ਦੋ ਸੌ ਜਿਹੜੇ ਹੈਗੇ ਨੇ, ਅਸੀਂ ਇਸ ਸਾਲ ਦੇ ਵਿੱਚ ਦੋ ਸੌ ਡਿਸਟ੍ਰਿਕਟਸ ਦੇ ਵਿੱਚ ਇਹ ਸੈਂਟਰਸ ਜਿਹੜੇ ਹੈਗੇ ਆ ਸ਼ੁਰੂ ਕਰਨ ਵਾਲੇ ਹਾਂ। ਔਰ ਸਕੂਲਾਂ ਦੇ ਜਿੱਥੇ ਤੱਕ ਸਵਾਲ ਹੈਗਾ, ਬੱਚਿਆਂ ਨੂੰ ਐਜੂਕੇਸ਼ਨ ਦੇ ਵਿੱਚ ਮੂਲਭੂਤ ਸੁਵਿਧਾਵਾਂ ਵੀ ਮਿਲਣ ਸਕੂਲਾਂ ਦੀਆਂ, ਉਹਦੇ ਵਾਸਤੇ ਸਾਡੀ ਸਰਕਾਰ ਲਗਾਤਾਰ ਜਿਹੜਾ ਹੈਗਾ ਵਾ ਸਾਰੀ ਸਟੇਟਸ ਨੂੰ ਫੰਡਿੰਗ ਕਰ ਰਹੀ ਹੈ ਕਿ ਉਹ ਹੋਣ। ਔਰ ਅਸੀਂ ਇਸ ਵਾਰੀ ਤੈਅ ਕੀਤਾ ਸਾਡੇ ਬਜਟ ਦੇ ਵਿੱਚ ਕਿ ਅਸੀਂ ਜਿੰਨੇ ਵੀ ਗਵਰਨਮੈਂਟ ਸੈਕੰਡਰੀ ਸਕੂਲਸ ਜਾਂ ਪ੍ਰਾਇਮਰੀ ਸਕੂਲਸ ਹੈਗੇ ਨੇ ਇਨ ਦਾ ਰੂਰਲ ਏਰੀਆਜ਼, ਉਹਨਾਂ ਨੂੰ ਬ੍ਰੌਡਬੈਂਡ ਦੇ ਨਾਲ ਕਨੈਕਟੀਵਿਟੀ ਕੀਤੀ ਜਾਏਗੀ, ਤਾਂ ਕਿ ਬੱਚਿਆਂ ਨੂੰ ਐਡਵਾਂਸ ਸਟੱਡੀਜ਼ ਜਿਹੜੀਆਂ ਹੈਗੀਆਂ ਨੇ, ਸਮਾਰਟ ਕਲਾਸਿਸ ਕਹਿ ਲਈਏ, ਉਹ ਸਾਰੀਆਂ ਚੀਜ਼ਾਂ ਉਹਨਾਂ ਨੂੰ ਉੱਥੇ ਉਪਲਬਧ ਕਰਾਈਆਂ ਜਾ ਸਕਣ। ਔਰ ਅਸੀਂ ਪੰਜ ਜਿਹੜੇ ਹੈਗੇ ਨੇ ਆਈ ਆਈ ਟੀਜ਼ ਜਿਹੜੇ ਹੈਗੇ ਨੇ ਹੋਰ ਨਵੇਂ ਐਸਟੈਬਲਿਸ਼ ਕਰਨ ਜਾ ਰਹੇ ਹਾਂ, ਤੇ ਇਹਦੇ ਨਾਲ ਜਿਹੜਾ ਹੈਗਾ ਵਾ ਸਾਡੇ ਬੱਚਿਆਂ ਨੂੰ ਹੋਰ ਇਹਦਾ ਵਾਧਾ ਮਿਲੇਗਾ। ਔਰ ਇਹਦੇ ਨਾਲ ਨਾਲ ਅਸੀਂ ਜਿਹੜਾ ਹੈਗਾ ਅਨੇਕ ਸਕੀਮਾਂ ਜਿਹੜੀਆਂ ਲਾਂਚ ਕੀਤੀਆਂ ਨੇ, ਕਿਉਂਕਿ ਬਹੁਤ ਵੱਡਾ ਹੈਗਾ, ਕਾਫੀ ਸਮਾਂ ਲੱਗੇਗਾ। ਮੇਰੇ ਕੋਲ ਤੇਈ ਪੇਜਾਂ ਦੇ ਬਜਟ ਦੀ ਪ੍ਰਪੋਜ਼ਲਸ ਹੈਗੀਆਂ ਨੇ। ਸੋ ਓਵਰਆਲ ਜਿਹੜਾ ਸਾਡਾ ਇਸ਼ੂ ਸੀਗਾ ਕਿ ਇਹ ਇੱਕ ਆਮ ਆਦਮੀ ਵਾਸਤੇ ਇੱਕ ਬਜਟ ਪੇਸ਼ ਕੀਤਾ ਗਿਆ, ਜਿਹਦਾ ਲਾਭ ਆਮ ਆਦਮੀ ਨੂੰ ਮਿਲੇਗਾ, ਚਾਹੇ ਉਹ ਕਿਸਾਨ ਹੋਵੇ, ਚਾਹੇ ਗਰੀਬ ਹੋਵੇ, ਚਾਹੇ ਸਾਡੇ ਭੈਣਾਂ ਹੋਣ ਔਰ ਚਾਹੇ ਸਾਡਾ ਨੌਜਵਾਨ ਹੋਵੇ। ਸੋ ਇਹ ਚਾਰੋਂ ਪਿਲਰਸ ਨੂੰ ਅੱਗੇ ਵਧਾਉਣ ਵਾਸਤੇ, ਸੋ that ਕਿ ਸਾਡਾ ਜਿਹੜਾ ਲਕਸ਼ ਹੈਗਾ ਇੱਕ ਵਿਕਸਿਤ ਭਾਰਤ ਔਰ ਵਰਲਡ ਪਾਵਰ ਬਣਾਉਣ ਦਾ, ਵਿਸ਼ਵ ਸ਼ਕਤੀ ਬਣਾਉਣ ਦਾ, ਮੈਂ ਸਮਝਦਾ ਕਿ ਇਹ ਬਜਟ ਉਹਦੇ ਵਾਸਤੇ ਇੱਕ ਮੀਲ ਪੱਥਰ ਸਾਬਤ ਹੋਏਗਾ ਔਰ ਇਹਦੇ ਨਾਲ ਦੇਸ਼ ਦੀ ਇਕਨੋਮੀ ਵੀ ਫਾਸਟ ਗਰੋ, ਤੇਜ਼ੀ ਨਾਲ ਗਰੋ ਕਰੇਗੀ ਔਰ ਆਮ ਆਦਮੀ ਵੀ ਇਹਦੇ ਨਾਲ ਜਿਹੜਾ ਹੈਗਾ ਵਾ ਅੱਗੇ ਵਧੇਗਾ। ਮੈਂ ਇੰਨੀ ਗੱਲ ਆਪ ਜੀ ਦੇ ਨਾਲ ਅੱਜ ਸ਼ੇਅਰ ਕਰਨੀ ਸੀਗੀ ਔਰ ਮੈਂ ਤੁਹਾਡੇ ਮਾਧਿਅਮ ਦੇ ਨਾਲ ਪ੍ਰਧਾਨ ਮੰਤਰੀ ਜੀ ਔਰ ਨਿਰਮਲਾ ਸੀਤਾਰਮਨ ਜੀ ਨੂੰ ਇੱਕ ਇਤਿਹਾਸਿਕ, ਇੱਕ ਖੂਬਸੂਰਤ people oriented people's budget for the people ਪੇਸ਼ ਕਰਨ ਵਾਸਤੇ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਉਪਲਬਧੀਆਂ ਅੱਛੀ ਗਿਣਾਈਆਂ, ਲੇਕਿਨ ਪੰਜਾਬ ਦੇ ਜਿਹੜੀ ਲੀਡਰਸ਼ਿਪ ਹੈ, ਚਾਹੇ ਕਾਂਗਰਸ ਜਾਂ ਅਦਰ ਆਪੋਜੀਸ਼ਨ ਹੈ, ਉਹਨਾਂ ਨੇ ਕਿਹਾ ਕਿ ਪੰਜਾਬ ਨੂੰ ਕੁਝ ਨਹੀਂ ਦਿੱਤਾ ਬਜਟ 'ਚ, ਅਦਰ ਸਟੇਟਾਂ ਨੂੰ ਬੜਾ ਕੁਝ ਦਿੱਤਾ, ਚਾਹੇ ਬਿਹਾਰ ਹੋਵੇ, ਚਾਹੇ ਆਂਧਰ ਪ੍ਰਦੇਸ਼ ਹੋਵੇ। ਔਰ ਖਾਸ ਤੌਰ ਤੇ ਪੰਜਾਬ ਨੂੰ ਕੋਈ ਰੇਲ ਗੱਡੀ ਵੀ ਨਹੀਂ ਮਿਲੀ ਨਵੀਂ, ਜਦ ਕਿ ਇੱਥੇ ਟ੍ਰੈਫਿਕ ਬਹੁਤ ਵੱਧ ਰਿਹਾ। ਤੇ ਉਹਦੇ ਤੇ ਤੁਹਾਡਾ ਕੀ ਕਹਿਣਾ?
ਇਹੋ ਜਿਹੇ ਖੂਬਸੂਰਤ ਦੇ ਬਾਅਦ ਜਿਹੜੀ ਕ੍ਰਿਟਿਸਿਜ਼ਮ ਕੋਈ ਕਰਦਾ ਹੈ ਨਾ, ਤਾਂ ਉਹ ਲੱਗਦਾ ਕਿ it is a criticism for the sake of criticism. ਹੁਣ ਜਾਂ ਤੇ ਇਹ ਲੋਕ ਪੰਜਾਬ ਦੇ ਨਾਲ ਕਨੈਕਟਡ ਨਹੀਂ ਹੈ ਗਰਾਊਂਡ ਦੇ ਉੱਤੇ। ਜਦੋਂ ਦੀ ਸਾਡੀ ਸਰਕਾਰ ਆਈ ਹੈ, ਦੋ ਲੱਖ ਕਰੋੜ ਰੁਪਏ ਦੇ ਅਸੀਂ ਇਨਫਰਾਸਟ੍ਰਕਚਰ ਦੀ ਇੱਥੇ ਡਿਵੈਲਪਮੈਂਟ ਕੀਤੀ ਹੈ, ਰੋਡ ਇਨਫਰਾਸਟ੍ਰਕਚਰ ਦੀ, ਦੋ ਲੱਖ ਕਰੋੜ ਰੁਪਏ ਦੀ। ਔਰ ਮੈਂ ਨਾ ਪੁੱਛਣਾ ਚਾਹਾਂਗਾ ਕਾਂਗਰਸ ਦੇ ਵੀਰਾਂ ਨੂੰ, ਚਾਰ ਤੋਂ ਚੌਦਾਂ ਤੱਕ ਤੁਸੀਂ ਪੰਜਾਬ 'ਚ ਕੀ ਇਨਵੈਸਟ ਕੀਤਾ ਉਹਦੇ ਇਨਫਰਾਸਟ੍ਰਕਚਰ ਨੂੰ ਡਿਵੈਲਪ ਕਰਨ ਵਾਸਤੇ, ਉਹ ਦੱਸੋ। ਤੁਸੀਂ ਟ੍ਰੇਨਸ ਦੀ ਗੱਲ ਕੀਤੀ, ਪੰਜਾਬ ਨੂੰ ਕਿੰਨੇ ਵੰਦੇ ਭਾਰਤ ਟ੍ਰੇਨਾਂ ਮਿਲ ਗਈਆਂ, ਕਿੰਨੀਆਂ ਹੋਰ ਫਾਸਟ ਮੂਵਿੰਗ ਟ੍ਰੇਨਸ ਮਿਲ ਗਈਆਂ? ਔਰ ਇਹਦੇ ਨਾਲ ਨਾਲ ਅਸੀਂ ਲਗਭਗ ਪੰਜ ਹਜ਼ਾਰ ਕਰੋੜ ਰੁਪਏ ਤੋਂ ਉੱਪਰ ਖਰਚ ਕੇ ਰੇਲਵੇ ਦਾ ਇਨਫਰਾਸਟ੍ਰਕਚਰ ਬਦਲ ਰਹੇ ਹਾਂ। ਔਰ ਤੁਹਾਡੇ ਲੁਧਿਆਣੇ ਦਾ, ਜਿੱਥੇ ਆਪਾਂ ਬੈਠੇ ਹਾਂ, ਪੰਜ ਸੌ ਕਰੋੜ ਤੋਂ ਵੱਧ ਦਾ ਅਸੀਂ ਰੇਲਵੇ ਸਟੇਸ਼ਨ ਦਾ ਨਵੀਨੀਕਰਨ ਕਰ ਰਹੇ ਹਾਂ, ਮਾਡਰਨ ਫੈਸਿਲਿਟੀਜ਼ ਉੱਥੇ ਦੇ ਰਹੇ ਹਾਂ। ਔਰ ਮੈਂ ਸਮਝਦਾ ਕਿ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਤੋਂ ਵੀ ਬੈਟਰ ਸਾਡਾ ਇੱਥੇ ਦੇ ਲੁਧਿਆਣੇ ਦੇ ਸਟੇਸ਼ਨ ਬਣਨ ਵਾਲਾ ਹੈ। ਇਸੇ ਤਰੀਕੇ ਨਾਲ ਹੋਰ ਸਟੇ ਸ਼ਹਿਰਾਂ ਦੇ ਸਟੇਸ਼ਨਸ ਨੂੰ ਅਸੀਂ ਇਨਫਰਾਸਟ੍ਰਕਚਰ ਡਿਵੈਲਪ ਕਰ ਰਹੇ ਹਾਂ। ਔਰ ਇਹਦੇ ਨਾਲ ਨਾਲ ਚਾਹੇ ਉਹ ਸਿੱਖਿਆ ਦਾ ਖੇਤਰ ਹੋਵੇ, ਚਾਹੇ ਸਿਹਤ ਦਾ ਖੇਤਰ ਹੋਵੇ, ਚਾਹੇ ਕਿਸਾਨੀ ਦਾ ਖੇਤਰ ਹੋਵੇ, ਉਹਦੇ ਵਾਸਤੇ ਫੰਡਸ ਦੀ ਐਲੋਕੇਸ਼ਨ ਸਫੀਸ਼ੀਐਂਟ ਸਾਡੀ ਕੇਂਦਰ ਸਰਕਾਰ ਨੇ ਕੀਤੀ ਹੈ ਪੰਜਾਬ ਵਾਸਤੇ। ਸੋ ਜਿਹੜੇ ਲੋਕ ਉਸ ਨੂੰ ਕਹਿੰਦੇ ਨੇ ਕਿ ਪੰਜਾਬ ਨੂੰ ਕੀ ਮਿਲਿਆ, ਜਾਂ ਤੇ ਉਹਨਾਂ ਨੂੰ ਬਜਟ ਦੀ ਸਮਝ ਨਹੀਂ ਗਈ, ਤੇ ਜਾਂ ਫਿਰ criticism for the sake of criticism, ਔਰ ਤੀਸਰੀ ਗੱਲ ਕਿ ਸ਼ਾਇਦ ਉਹ ਜ਼ਮੀਨ ਨਾਲ, ਪੰਜਾਬ ਦੇ ਨਾਲ ਜੁੜੇ ਨਹੀਂ ਹੋਏ। ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ, thank you.
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।